ਸਭ ਤੋਂ ਪਹਿਲਾਂ ਤੇ ਇਹ ਮੇਰੇ ਮੈਂ ਬਹੁਤ-ਬਹੁਤ ਧੰਨਵਾਦੀ ਆ ਜਿੰਨੇ ਵੀ ਮੇਰੇ ਪ੍ਰੈਸ ਦੇ ਵੀਰ ਇੱਥੇ ਆਏ ਆ ਇਹ ਬਹੁਤ ਸ਼ਾਰਟ ਨੋਟਿਸ ਤੇ ਮਤਲਬ ਅੱਧੇ ਘੰਟੇ ਦਾ ਵੀ ਟਾਈਮ ਨਹੀਂ ਸੀ ਅਸੀਂ ਦਿੱਤਾ ਬਹੁਤ ਧੰਨਵਾਦੀ ਆ ਉਹਨਾਂ ਦਾ ਕਿ ਸਾਡੀ ਗੱਲ ਸੁਣ ਆਏ ਅੱਜ ਦੇ ਪ੍ਰੈਸ ਕਾਨਫਰੰਸ ਦਾ ਮੇਨ ਮੁੱਦਾ ਉਹੀ ਆ ਜਿਹੜਾ ਸਾਰਿਆਂ ਨੂੰ ਪਤਾ ਵਾ ਜਗ ਜਗ ਰਿਹਾ ਕਿ ਵਿਜੀਲੈਂਸ ਦੀ ਅੱਜ ਰੇਡ ਪਈ ਆ ਵਿਕਰਮ ਮਜੀਠੀਆ ਦੇ ਘਰੇ ਵਿਕਰਮ ਸਿੰਘ ਮਜੀਠੀਆ ਦੇ ਵਾਈਫ ਐਂਡ ਐਡਵੋਕੇਟ ਕਹਿ ਰਿਹਾ ਕਿ ਸਾਡੇ ਨਾਲ ਜਿੱਤਕਾ ਕੀਤਾ ਜਾ ਰਿਹਾ ਮੈਂ ਦੋ ਲਫ਼ਜ਼ਾਂ ਦੇ ਵਿੱਚ ਪਹਿਲਾਂ ਤੇ ਉਹਨਾਂ ਨੂੰ ਆ ਪੁੱਛੂੰਗਾ ਕਿ ਤੱਕਾ ਆਇਆ ਕਿ ਤੱਕਾ ਉਹ ਸੀਗਾ ਜਿਹੜਾ ਤੁਹਾਡੇ 10 ਸਾਲ ਦੇ ਟਿਨਿਓਰ 'ਚ ਹੋਇਆ ਜਿਹੜਾ ਤੁਹਾਡੇ ਨਾਲ ਨਹੀਂ ਸੀ ਚੱਲਦਾ ਜਿਹੜਾ ਵੀ ਤੁਹਾਡੇ ਨਾਲ ਨਹੀਂ ਸੀ ਚੱਲਦਾ ਉਹਦੇ ਤੇ ਫਾਜ਼ਲ ਕੇ ਫਿਰੋਜ਼ਪੁਰ ਦਿੱਲੀ ਕਦੀ ਬਠਿੰਡੇ ਕਦੀ ਕਿਤੇ ਪਰਚਾ ਹੋਇਆ ਹੁੰਦਾ ਸੀ ਤੇ ਚੰਗਾ ਭਲਾ ਜ਼ਿੰਮੇਦਾਰ 36 36 ਕਿੱਲੇ ਵਾਲਿਆਂ ਤੇ ਤੁਸੀਂ ਚੈਨ ਸਨੇਚਿੰਗ ਦੇ ਪਰਚੇ ਕਰਾਉਂਦੇ ਰਹੇ ਸੀ ਅਈਂ ਸਾਡੇ ਪਰਿਵਾਰ ਤੇ ਖੋਤੇ 14 ਤੋਂ ਪਰਤੇ 15 ਪਰਚੇ ਹੋਏ ਆ ਨਾਜਾਇਜ਼ ਮੈਂ ਖੁਦ ਨਾਜਾਇਜ਼ ਜ਼ੇਰ ਵੇਖੀ ਆ ਕਰੋ ਬੇਕਰ ਰਿਆ ਮਾਜੀ 6 ਸਾਡੇ 6 ਸਾਲ ਉਹ ਉਹ ਨਾਜਾਇਜ਼ ਆ ਜਾਂ ਆ ਨਾਜਾਇਜ਼ ਆ ਤੁਸੀਂ ਸਾਰੇ ਉਦੋਂ ਇੱਥੇ ਅਵੇਲੇਬਲ ਸੀਗੇ ਜਦੋਂ ਵਿਕਰਮ ਸਿੰਘ ਮਜੀਠੀ ਆਇਆ ਸੀਗਾ ਉਹ ਕਿਰਾਏ ਦੀ ਕੋਠੀ ਤੇ ਰਹਿੰਦਾ ਸੀਗਾ ਹੁਣ ਕਿੱਥੋਂ ਉਹਦੇ ਕੋਲ ਇੰਨਾ ਪੈਸਾ ਆ ਗਿਆ ਕਿ ਚੰਡੀਗੜ੍ਹ ਦੇ ਵਿੱਚ ਵੀ ਆਪਣੀਆਂ ਉਹਨੇ ਕੁੱਟੀਆਂ ਪਾਲੀਆਂ ਦਿੱਲੀ ਦੇ ਵਿੱਚ ਫਾਰਮ ਹਾਊਸ ਖਰੀਦੇ ਆ ਅਰਬਾਂ ਖਰਬਾਂ ਦੇ ਹੁਣ ਕਿੱਥੋਂ ਪੈਸਾ ਆ ਗਿਆ ਉਦੋਂ ਤੇ ਇਹਨੂੰ ਕਿਹੜੀ ਗੱਡੀ ਤੇ ਆਇਆ ਜਗ ਜਾਇਰ ਆ 15 ਦਿਨ ਬਾਅਦ ਇਹਦੇ ਪਤਾ ਨਹੀਂ ਤਾਏ ਦਾ ਬੇਟਾ ਸੀਗਾ ਕੌਣ ਸੀਗਾ 1.5 ਲੱਖ ਰੁਪਈਆ ਕਿ 2 ਲੱਖ ਰੁਪਈਆ ਇਹਨੂੰ ਮਹੀਨੇ 15 ਦਿਨਾਂ ਬਾਅਦ ਪੈਂਦਾ ਸੀ ਕਿ 20 ਦਿਨਾਂ ਬਾਅਦ ਐਨੇ ਸਾਡੇ ਜੀ ਇੱਕ ਚੇਅਰਮੈਨ ਨੇ ਐਕਸ ਚੇਅਰਮੈਨ ਬਲਵਿੰਦਰ ਸਿੰਘ ਮਟਰੀ ਉਹਨਾਂ ਦੇ 11 ਨਜਾਇਜ਼ ਪਰਚੇ ਕੀਤੇ ਆ ਜਿਨ੍ਹਾਂ 'ਚ ਇੱਕ ਦਿੱਲੀ ਬਲਵਿੰਦਰ ਸਿੰਘ ਹਾਂਜੀ 2 ਫਿਰੋਜ਼ਪੁਰ ਇੱਕ ਫਾਜ਼ਲਕਾ 7 ਅੰਬਰਸਰ ਇੱਥੋਂ ਤੱਕ ਕਿ ਉਹਨਾਂ ਦੀ ਵਾਈਫ ਤੱਕ ਤੇ ਨਜਾਇਜ਼ ਪਰਚੇ ਕੀਤੇ ਆ ਕਿ ਮੇਰੇ ਵੱਲ ਆ ਜਾਓ ਨਹੀਂ ਤਾਂ ਮੈਂ ਤੁਹਾਡੇ ਤੇ ਪਰਚੇ ਹੋਰ ਕਰੂਗਾ ਉਹ ਹੋਣਾ ਪੁੱਛਣਾ ਚਾਹੀਦਾ ਮੈਨੂੰ ਸਾਡੇ ਬੀਬਾ ਜੀ ਜਿਹੜੇ ਐਮਐਲਏ ਨੇ ਬੀਬਾ ਅਗਨੀਪੌਰ ਉਹਦਾਂ ਦੇ ਹਲਕੇ ਲਈ ਕਦੀ ਬੋਲੇ ਨਹੀਂ ਅੱਜ ਉਹਨਾਂ ਨੂੰ ਨਾਜਾਇਜ਼ ਪਰਚਿਆਂ ਦਾ ਚੇਤਾਵਨੀ ਆ ਨਾਜਾਇਜ਼ ਕੋਈ ਨਹੀਂ ਆ ਤੁਹਾਨੂੰ ਹੀ ਸਾਰਿਆਂ ਨੂੰ ਪਤਾ ਵਾ ਜੱਗ ਨੂੰ ਪਤਾ ਵਾ ਸਾਰੇ ਵਰਲਡ ਨੂੰ ਪਤਾ ਵਾ ਕਿ ਇੱਥੇ ਕੋਈ ਚ ਨਾਜਾਇਜ਼ ਨਹੀਂ ਆ ਜੇ ਇਹਨੇ ਕੀਤਾ ਵਾ ਤੇ ਆਪ ਪੁੱਛਦੇ ਆ ਇੱਕ ਚੀਜ਼ ਦੱਸੋ 29 ਫੋਨ ਇਹਦੇ ਘਰੋਂ ਅੱਜ ਬਰਾਮਦ ਹੋਏ ਆ ਉਹ 29 ਫੋਨਾਂ ਦਾ ਆ ਕੀ ਕਰਦਾ ਸੀ ਤੁਹਾਡੇ ਕੋ ਕਿਸੇ ਕੋ ਵਿਖਾਓ ਇਹ 29 ਕੀ ਚਲੋ ਹਾਥ ਤੱਕ ਦੋ ਫੋਨ ਹੁੰਦੇ ਆ ਕਿ ਇੱਕ ਪਰਸਨਲ ਫੋਨ ਬੰਦਾਰਾ ਕ ਲੈਦਾ ਵਾ ਤੇ ਇੱਕ ਫੋਨ ਰੱਖਦਾ ਵਾ ਕਿ ਸਾਰਾ ਪਬਲਿਕ 29 ਫੋਨਾਂ ਦਾ ਕੀ ਕੰਮ ਆ ਅੱਠ ਅੱਠ ਡੈਰੀਆਂ ਹਜੇ ਆ ਮੈਟਰ ਖੁੱਲਿਆ ਵਾ ਬਹੁਤ ਜਣੇ ਵਿੱਚ ਆਉਣੇ ਆ ਵੱਡੇ ਮਗਰਮਾ ਛਾਉਣੇ ਆ ਸਾਡੀ ਦੇ ਹੁਣ ਅਸੀਂ ਵੀ ਉਦੋਂ ਦੇ ਇਤੋਂ ਮੇਰੇ ਹਿਸਾਬ ਨਾਲ ਤਿੰਨ ਪੀੜੀਆਂ ਪਹਿਲਾਂ ਦੇ ਅਸੀਂ ਪੋਲਿਟਿਕਸ ਦੇ ਆ ਤੇ ਸਾਡੀ ਜੋ ਸਾਡੀ ਜੱਦੀ ਜਾਇਦਾਦ ਸੀਗੀ ਉਹ ਹੀ ਆ ਅੱਜ ਵੀ ਵੇਖ ਸਕਦੇ ਜੇ ਜਾ ਕੇ ਇੱਕ ਫਲੋਰ ਦਾ ਘਰ ਆ ਉਦਾਂ ਦਾ ਉਦਾਂ ਹੀ ਆ ਕੋਈ ਅਸੀਂ ਠੱਗੀ ਮਾਰ ਕੇ ਕੋਈ ਮੈਲ ਨਹੀਂ ਛੱਤਿਆ ਕੋਈ ਕੁਛ ਨਹੀਂ ਛੱਤਿਆ ਜ਼ਮੀਨ ਆਪਣੀ ਆ ਹਾਂ ਐਨੇ ਬਹੁਤ ਕੋਸ਼ਿਸ਼ ਕੀਤੀ ਸਾਡੇ ਕੋਈ 10 ਸਾਲ ਕੰਮ ਨਹੀਂ ਚੱਲਣ ਦਿੱਤੇ ਪਰ ਗੁਰੂ ਮਹਾਰਾਜ ਜਦੋਂ ਨਾਲ ਖੜਦਾ ਵਾ ਸਾਨੂੰ ਜ਼ਮੀਨ ਵੇਚਣ ਦੀ ਲੋੜ ਨਹੀਂ ਪਈ ਇਹਨੂੰ ਤੁਹਾਡੇ ਮਾਧਿਅਮ ਰਹੀਂ ਮੈਂ ਇਹਨੂੰ ਲਾ ਲਓ ਬੀਬਾ ਜੀ ਨੂੰ ਜਾਂ ਇਹਦੇ ਐਡਵੋਕੇਟ ਸਾਹਿਬ ਨੂੰ ਇਨਾ ਪੁੱਛਣਾ ਚਾਹੁੰਨਾ ਕਿ ਤੱਕਾ ਇਹਦੇ ਵਿੱਚ 1% ਮੈਨੂੰ ਦੱਸ ਦੇਣ ਕਿ ਕਾਹਦਾ ਤੱਕਾ ਆ 1% ਵੀ ਵਿਜੀਲੈਂਸ ਦੇ ਆਈਆ ਅਸਲੀਅਤ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਅੰਮ੍ਰਿਤਸਰੋਂ ਵੀ ਹੁਣੇ ਕਿਸੇ ਵਿਜੀਲੈਂਸ ਦੇ ਅਫਸਰ ਨੂੰ ਕਾਲ ਕਰ ਲਓ ਕਿਸੇ ਨੂੰ ਨਹੀਂ ਸੀ ਪਤਾ ਕਿ ਅੱਜ ਇਹਦੇ ਘਰ ਰੇਡ ਹੋਣੀ ਹੈ ਆ ਸਾਰਾ ਕੁਝ ਸੈਂਟਰ ਦੇ ਪਾਲਿਸੀ ਦੇ ਅੰਡਰ ਚੰਡੀਗੜ੍ਹ ਹੋਇਆ ਹੁਣ ਜਿਹੜੇ ਬਹੁਤ ਆਪਣੇ ਆਪ ਨੂੰ ਕਹਿੰਦੇ ਅਸੀਂ ਸੱਚੇ ਆ ਕਾਂਗਰਸ ਦੇ ਲੀਡਰ ਜਾਂ ਭਾਜਪਾ ਦੇ ਲੀਡਰ ਹੁਣ ਕਿਉਂ ਬੈਕ ਕਰਦੇ ਆ ਜੀ ਇਹਨੂੰ ਉਦਾਂ ਇਹਨੂੰ ਕਹਿੰਦੇ ਆ ਸਾਡਾ ਇਹ ਮਜੀਠਾ ਬਦਨਾਮ ਕਰਤਾ ਮਜੀਠਾ ਨਾਮ ਹੁੰਦਾ ਹੀ ਕਿ ਮਜੀਠਾ ਜਾਂ ਮਜੀਠਿਆ ਕਹਿੰਦੇ ਸੀ ਹੁਣ ਅੱਜ ਦੀ ਡੇਟ ਤੇ ਚਿੱਟਾ ਕਹਿਣ ਲੱਗੇ ਕਿਹਦੇ ਕਰਕੇ ਕਹਿੰਦੇ ਆ ਬਿਕਰਮ ਚਿੱਟਾ ਆ ਕਹਿੰਦੇ ਆ ਨਾ ਤੇ ਉਹਨਾਂ ਜੀ ਬਿਕਰਮ ਚਿੱਟਾ ਜਿਹੜਾ ਜੀ ਆਪਣੇ ਕਾਂਗਰਸ ਦਾ ਪ੍ਰਧਾਨ ਆ ਭਾਜਪਾ ਦਾ ਪ੍ਰਧਾਨ ਉਹ ਚੋਗਣੀ ਜਿਹੜੇ ਇਹਨਾਂ ਦੇ ਸੀਨੀਅਰ ਲੀਡਰ ਨੇ ਉਹ ਜਾ ਕੇ ਧੰਨੇ ਲਾਉਂਦੇ ਹੁੰਦੇ ਕਿ ਬਿਕਰਮ ਚਿੱਟਾ ਵੇਚਦਾ ਜਦੋਂ ਆ ਅੱਡ ਹੋਏ ਆ ਨਿਮ ਤੱਕ ਅੱਡ ਨਹੀਂ ਉਦੋਂ ਤੱਕ ਰੱਬ ਸੀਗਾ ਉਹ ਪ੍ਰਤਾਪ ਸਿੰਘ ਬਾਜਵੇ ਹਣੀ ਐਲੋਪੀ ਨੇ ਉਹਨਾਂ ਨੇ ਅੱਜ ਤੱਕ ਡਰੱਗ ਦੇ ਐਨੇ ਮੁੱਦੇ ਹੋਏ ਆ ਕਿਹੜੀ ਸਰਕਾਰ ਨੇ ਅੱਜ ਤੱਕ ਡਰੱਗ ਦਾ ਇਹ ਮੁੱਦਾ ਹਜੇ ਤੱਕ ਸੌਟ ਆਊਟ ਕੀਤਾ ਵਾ ਜੇ ਕਿਸੇ ਸਰਕਾਰ ਨੇ ਸ਼ੁਰੂ ਕੀਤਾ ਤੇ ਇਹਨਾਂ ਨੂੰ ਉੱਥੇ ਵੀ ਪ੍ਰੋਬਲਮ ਆ ਗਈ ਇੱਕ ਸਾਡੇ ਹਲਕੇ ਚ ਕੇਸ ਹੋਇਆ ਜੀ ਪਰਸੋਂ ਡਾਕਟਰ ਸੁਖਮਣ ਕਲੀਨਿਕ ਆ ਰਾਮਦੌਲੀ ਮੁਸਲਮਾਨਾ ਉਹਦੇ ਤੇ ਗੋਲੀਆਂ ਚੱਲੀਆਂ ਇਹਨਾਂ ਨੇ ਉੱਤੇ ਵੀ ਪੋਲਿਟਿਕਸ ਕੀਤੀ ਜਦ ਕੀ ਉਹਦੇ ਨਾਲ ਖੜਨ ਦੇ بجائے ਮੈਂ ਤੇ ਗਿਆ ਵਾਂ ਪੁਲਿਸ ਵਾਲਿਆਂ ਨਾਲ ਗੱਲ ਕੀਤੀ ਚਾਹੇ ਪੁਲਿਸ ਬਿਜ਼ੀ ਸੀਗੀ ਉਸੇ ਵਲੇ ਜਾ ਕੇ ਉਹਨੂੰ ਮੌਕੇ ਤੇ ਗਨਮੈਨ ਪ੍ਰੋਵਾਈਡ ਕਰਵਾ ਕੇ ਆਇਆ ਵਾਂ ਕਿ ਅਗਲਾ ਸੇਫ ਰਵੇ ਉਹਦੀ ਫੈਮਿਲੀ ਆ ਆਹ ਕਹਦੇ ਗਨਮੈਨ ਮੰਗਦਾ ਵਾ ਆ ਵੇਖੋ ਨਜਾਇਜ਼ ਪਰਚੇ ਕਰਾਏ ਮੇਰੇ ਤੇ ਤੁਹਾਨੂੰ ਇਹਦੀਆਂ ਮੈਂ ਕਾਪੀਜ਼ ਕਰੂੰਗਾ ਪ੍ਰੋਵਾਈਡ ਮੇਰੇ ਤੇ ਤੁਸੀਂ ਬਾਜੀ ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰਦੇ ਹੋ ਜਦੋਂ ਇਹਨਾਂ ਯਾਨੀ ਪਰਚੇ ਹੋਏ ਸੀ ਉਦੋਂ ਪੱਤਰਕਾਰਾਂ ਕੋ ਤੁਸੀਂ ਗਏ ਸੀ ਕਿ ਪੱਕਾ ਤੋਂ ਮਿਲਦੇ ਹੋਗਾ ਵਿਤੀ ਜਦੋਂ ਜਦੋਂ ਸਾਡੇ ਤੇ ਨਜਾਇਜ਼ ਪਰਚੇ ਹੋਏ ਸੀਗੇ ਨਾ ਪ੍ਰੈਸ ਕਾਨਫਰੰਸ ਕੀਤੀ ਅਸੀਂ ਪ੍ਰੈਸ ਨੂੰ ਵੀ ਸੱਦਿਆ ਸੀਗਾ ਘਰੇ ਸਾਡੇ ਆਣੀ ਹੀ ਪਤਾ ਹੁੰਦਾ ਕਿ ਘਰ ਦੇ ਦਿਨੇ ਹੀ ਹੈ ਰਾਤ ਮੇਰੇ ਦਾਦਾ ਜੀ ਬਿਮਾਰ ਸੀਗੇ ਉਹਨਾਂ ਦੀ ਡੈਥ ਤੱਕ ਇਹਨਾਂ ਦੇ ਕਰਕੇ ਹੋਈ ਸੀ ਨਜਾਇਜ਼ ਟਾਈਮਾਂ ਤੇ ਰੇਡ ਰਾਤ ਦੇ 2:30 ਵਜੇ ਕੌਣ ਰੇਡ ਕਰਦਾ ਪਤਾ ਦਿੱਤਾ ਜੀ ਤੇ ਬਰਤਾਇ ਜੀ ਦੇ ਚਾਚਾ ਜੀ ਨੇ ਜੜ ਲਾ ਲਈ ਉਹ ਤੇ ਉਹ ਲੱਗ ਗਿਆ ਇਹਦੇ ਨਾਲ ਦੇਖੋ ਜੀ ਮੈਂ ਕਿਸੇ ਦੀ ਮੈਂ ਗਾਰੰਟੀ ਨਹੀਂ ਲੈਂਦਾ ਮੈਂ ਗਾਰੰਟੀ ਲੈ ਸਕਦਾ ਆਪਣੀ ਆਪਣੇ ਬਲੱਡ ਦੀ ਠੀਕ ਹੈ ਕਿੰਨੇ ਬੰਦੇ ਹੋ ਚੁੱਕੇ ਤੁਹਾਡੇ ਦੇ ਕਾਦੇ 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 ਬੰਦੇ ਪਾਏ ਮੇਰੇ ਤੇ ਜੀ ਜਿਹੜਾ ਨਜਾਇਜ਼ ਪਰਚਾ ਹੋਇਆ ਸੀਗਾ ਬਿਲਕੁਲ ਉਦਾਂ ਮੇਰੇ ਤੇ ਦੋ ਹੋਏ ਆ ਦੋਵੇਂ ਨਜਾਇਜ਼ ਹੋਏ ਆ 307 ਦਾ ਜਿੱਥੇ ਕਿ ਜਗ ਜਾਇਰ ਹੈ 45 ਜਾਣਿਆ ਤੇ ਪਰਚਾ ਹੋਇਆ ਸੀ 45 ਚੋਂ 44 ਹੁਣ ਤੱਕ ਭਰੀ ਹੋ ਗਏ ਆ ਮੈਂ ਨਹੀਂ ਸੀ ਹੋਇਆ ਕਿਉਂਕਿ ਮੈਂ ਉਦੋਂ ਪੇਸ਼ ਨਹੀਂ ਹੋਇਆ ਉਦੋਂ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਉਹਦੇ ਵਿੱਚ ਇੰਨੇ ਸਾਰੇ ਐਕਟ ਉਹ ਲਾਏ ਹੀ ਜਿੱਤੇ ਬੇਲਣਾ ਹੋਵੇ ਐਸੀ ਐਕਟ ਲਾਇਆ ਸੀਗਾ ਜਦ ਕਿ ਅੱਜ ਤੱਕ ਮੇਰੇ ਬਾਰੇ ਮੇਰੀ ਫੈਮਲੀ ਬਾਰੇ ਤੁਸੀਂ ਕਦੀ ਨਹੀਂ ਸੁਣਿਆ ਹੋਊਗਾ ਕਿ ਅਸੀਂ OBC SC ਜਨਰਲ ਜਾਂ ਕਿਸੇ ਵੀ ਤਰੀਕੇ ਦਾ ਮਾਇਨੋਰਟੀ ਜਾਂ ਕੁਝ ਵੀ ਕਿਸੇ ਨੂੰ ਸੋਚਿਆ ਹੋਵੇ ਮੈਂ ਜੀ ਖੁਦ ਸਾਡੇ ਮੈਂ ਭੈਣ ਕਹੀਦਾ ਸੀਗਾ ਬਣੇ ਹੀ ਮੇਰੇ ਦਾਦਾ ਜੀ ਦੀ ਭੈਣ ਸਾਡੇ ਘਰ ਕੰਮ ਕਰਦੇ ਤਾਇਆ ਜੀ ਦਾ ਜਨਮ ਉਹਨਾਂ ਦੇ ਘਰੇ ਹੋਇਆ ਪਾਪਾ ਦਾ ਸਾਡਾ ਸਾਰਿਆਂ ਦਾ ਮੈਨੂੰ ਪੂਰਾ ਨਹੀਂ ਦੱਸਣਾ ਆਉਂਦਾ 나ੜੂ ਦਾ ਕੀ ਕਰਦੇ ਹੁੰਦੇ ਆ ਉਦੋਂ ਮੈਂ ਉਹਨਾਂ ਨਾਲ ਉਹਨਾਂ ਦੇ ਘਰ ਜਾ ਕੇ ਸੁਣਦਾ ਰਿਹਾ ਉਹ ਮੇਨ ਮਕਸਦ ਹੀ ਤੁਹਾਡਾ ਦੱਸੂਗਾ ਪ੍ਰੈਸ ਕਾਨਫਰੈਂਸ ਦਾ ਮੇਨ ਮਕਸਦ ਇਹ ਆ ਕਿ ਆ ਜਿਹੜਾ ਕਹਿ ਰਹੇ ਆ ਨਜਾਇਜ਼ ਪਰਚੇ ਹੋ ਰਹੇ ਆ ਆ ਨਜਾਇਜ਼ ਪਰਚਿਆਂ ਦੀ ਮੇਰੇ ਕੋਲ ਕਾਪੀ ਆ 45 ਜਾਣਿਆਂ ਦੇ ਨਜਾਇਜ਼ ਪਰਚਾ ਹੋਇਆ ਤੇ 44 ਹੋਂ ਤੱਕ ਭਰੀ ਹੋ ਗਏ ਮੈਂ ਇਕੱਲਾ ਰਹਿ ਗਿਆ ਮੇਰੀ 8 ਤਰੀਕ ਐਸਬਰ ਫਿਰ ਆ ਸਿਕਿਉਰਿਟੀ ਦੀ ਇਹਦੀ ਗੱਲ ਕਿ ਮੈਨੂੰ ਸਿਕਿਉਰਿਟੀ ਚਾਹੀਦੀ ਆ ਮੈਨੂੰ ਜੀ ਖਤਰਾ ਇਹਨੂੰ ਕਾਦਾ ਖਤਰਾ ਗੈਂਗਸਟਰ ਤੇ ਪਾਲੇ ਇਨ ਇਹਦੀ ਇਲੈਕਸ਼ਨ ਚ ਆ ਕੇ ਹੁਣ ਜੈਪਾਲ ਨਹੀਂ ਰਿਹਾ ਜੈਪਾਲ ਇਹਦੀ ਇਲੈਕਸ਼ਨਾਂ ਚ ਇੱਥੇ ਨਹੀਂ ਰਹਿੰਦਾ ਰਿਹਾ ਚਵਿੰਡੇ ਆ ਮੇਰੀ ਗੱਡੀ ਤੇ ਆ ਜੀ ਅਟੈਕ ਹੋਇਆ ਸੀਗਾ ਗੋਲੀ ਚੱਲੀ ਸੀ 307 ਦਾ ਪਰਚਾ ਸੀਗਾ ਬਾਅਦ ਚ ਹੋਇਆ ਇਹ ਨਜਾਇਜ਼ ਅਸਲੇ ਦਾ ਹੋਇਆ ਆ ਮੈਨੂੰ Oman ਤੇ Pakistan ਤੋਂ ਨਜਾਇਜ਼ ਕਾਲਾਂ ਥ੍ਰੈਟ ਕਾਲਸ ਆ ਕੇ ਕਿ ਤੈਨੂੰ ਤੇ ਤੇਰੇ ਪਿਓ ਨੂੰ ਸੋਦਾ ਲਾਉਣਾ ਵਾ ਕਿ ਪਹਿਲਾਂ ਤੇ ਬਚ ਗਏ ਜੇ ਪੁੱਤ ਉਹ ਰਿਕਾਰਡਿੰਗ ਵੀ ਪਈ ਆ ਉਹ ਵੀ ਮੈਂ ਤੁਹਾਨੂੰ ਪ੍ਰੋਵਾਈਡ ਕਰ ਦੂੰਗਾ ਬਾਕੀ ਪੇਪਰਸ ਵੀ ਪ੍ਰੋਵਾਈਡ ਕਰ ਦੂੰਗਾ ਆ ਪੁਲਿਸ ਦੀ ਰਿਪੋਰਟ ਐ ਜਿਨ੍ਹਾਂ ਨੇ ਅਪਰੂਵ ਕੀਤਾ ਥਾਣਾ ਮਜੀਠਾ ਜਨਾਨੇ ਪ੍ਰੂਫ ਕੀਤਾ ਵਾ ਕਿ ਆ ਮੈਨੂੰ ਥ੍ਰੈਟ ਕਾਲਸ ਆਈਆਂ ਉਹਨਾਂ ਚੋਂ ਇੱਕ ਬੰਦਾ ਜੇਲ੍ਹ ਚ ਵੀ ਸੀਗਾ ਸਾਰਾ ਕੁਝ ਆ ਮੈਂ ਤੁਹਾਨੂੰ ਸਾਰੀਆਂ ਕਾਪੀਸ ਪ੍ਰੋਵਾਈਡ ਕਰੂੰਗਾ ਅਭੀ ਐਸਐਚਓ ਸਾਹਿਬ ਦੀ ਇੱਥੇ ਵੀ ਸਟੈਂਪ ਤੇ ਸਾਈਨ ਆਹ ਜੀ ਜਦੋਂ ਗੋਲੀ ਚੱਲੀ ਆ ਆ ਗੋਲੀ ਚਲਾ ਕੇ ਭੱਜੇ ਆ ਕੈਮਰੇ ਦੇ ਵਿੱਚ ਆ ਇਹ ਆ ਸਾਰੀਆਂ ਉਹ ਖਬਰਾਂ ਜਦੋਂ ਗੋਲੀ ਚੱਲੀ ਆ ਐਸਪੀ ਸਾਹਿਬ ਆਏ ਸੀਗੇ ਸਾਡੇ ਘਰੇ ਆ ਸਾਡੇ ਘਰੇ ਐਸਪੀ ਸਾਹਿਬ ਆਏ ਸੀਗੇ ਠੀਕ ਹੈ ਜੀ ਆ ਸਾਰੀਆਂ ਮੈਂ ਉਦੋਂ ਅਸੀਂ ਜੀ ਕਾਂਗਰਸ ਪਾਰਟੀ ਨਾਲ ਸੀਗੇ ਠੀਕ ਹੈ ਅਸੀਂ ਕਾਂਗਰਸ ਪਾਰਟੀ ਨਾਲ ਸੀਗੇ ਆ ਸਾਰੀਆਂ ਮੈਂ ਤੁਹਾਨੂੰ ਕਾਪੀਜ਼ ਪ੍ਰੋਵਾਈਡ ਕਰੂੰਗਾ ਜਿੰਨੀਆਂ ਵੀ ਮੇਰੇ ਕੋਲ ਹੈਗੀਆਂ ਇਹਨੂੰ ਕਹਾਦਾ ਥ੍ਰੈਟ ਆ ਗੈਂਗਸਟਰ ਆ ਪਾਲੇ ਨਾਜਾਇਜ਼ ਅਸਲੇ ਆ ਰੱਖੇ ਸਾਰਾ ਕੁਝ ਆ ਕਰੇ ਤੇ ਥ੍ਰੈਟ ਇਹਨੂੰ ਆ ਹੁਣ ਮੈਂ ਆਇਆ ਮੇਰੇ ਨਾਲ ਇੱਕ ਵੀ ਗਨਮੈਨ ਆਇਆ ਜੀ ਦੱਸ ਦੋ ਥੱਲੇ ਤੱਕ ਚੈੱਕ ਕਰੋ ਮੈਂ ਇੱਥੇ ਬੈਠਾ ਮੇਰੀ ਗੱਡੀ ਦੀ ਚਾਬੀ ਥੱਲੇ ਉਹਨਾਂ ਕੋ ਪਈ ਆ ਰਿਸੈਪਸ਼ਨ ਤੇ ਕਿ ਇੱਕ ਵੀ ਗਰਮਨ ਆਇਆ ਹੋਵੇ ਟਰੈਟ ਉਹਨੂੰ ਹੁੰਦਾ ਜਿੰਨੇ ਨਜਾਇਜ਼ ਕੀਤੀ ਹੋਵੇ ਕਿਸੇ ਨਾਲ ਮੇਰੇ ਤੇ ਅਟੈਕ ਕਰਾਇਆ ਤੇ ਉਹ ਮੈਂ ਸ਼ਹਿਰਾਂ ਨੂੰ ਕਹਿਨਾ ਕਿ ਇਹਨੂੰ ਸਾਡੇ ਤੋਂ ਆਹ ਪ੍ਰੋਬਲਮ ਹੈ ਕਿ ਇਹਨੂੰ ਹੋਰ ਕਿਸੇ ਨੂੰ ਕਿਸੇ ਤੋਂ ਨਹੀਂ ਆ ਸਾਨੂੰ ਇਹਨੇ ਬੜੇ ਆਫਰ ਦਿੱਤੇ ਆ ਭਾਵੇਂ ਕਿਸੇ ਵੀ ਤਰੀਕੇ ਨਾਲ ਕਿ ਸਾਡੇ ਨਾਲ ਜੁਆਇਨ ਕਰ ਲੋ ਆ ਕਰਦਾ ਗਿਆ ਕਰਦਾਂਗੇ ਜਾਂ ਨਹੀਂ ਕਰਦੇ ਤੇ ਤੁਹਾਨੂੰ ਆ ਵਿਖਾਦਾਂਗੇ ਮਤਲਬ ਜੇਲਾ ਤੋਂ ਇਲਾਵਾ ਵੀ ਬੜਾ ਕੁਝ ਅਸੀਂ ਨਹੀਂ ਕੀਤਾ ਖਾਨਦਾਨੀ ਲੋਕ ਸੀਗੇ ਖਾਨਦਾਨੀ ਹੈਗੇ ਆ ਖਾਨਦਾਨੀ ਰਵਾਂਗੇ ਬਾਕੀ ਆ ਕਿ ਬਿਲਕੁਲ ਜੋ ਇਹਦੀ ਵਾਈਫ ਇਹ ਆਇਦਾ ਐਡਵੋਕੇਟ ਕੋਈ ਵੀ ਚੀਜ਼ ਜੋ ਵੀ ਮੈਂ ਤਤਾਂ ਦੇ ਆਧਾਰ ਤੇ ਗੱਲ ਕਰ ਰਿਹਾ ਹਾਂ ਠੀਕ ਹੈ ਕਿਸੇ ਵੀ ਚੀਜ਼ ਦੀ ਕਰਨੀ ਹੋਵੇ ਵੈਸ ਐਨੀ ਟਾਈਮ ਮੈਨਾਂ ਕਰ ਸਕਦੇ ਆ ਨਹੀਂ ਤੇ ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਲੀਡਰ ਨੂੰ ਆਪਣੇ ਘਰੇ ਉਹ ਜਿਹੇ ਵੀ ਡਿਵਾਈਸ ਰੱਖਣੇ ਪੈਣ ਜਿਹੜੇ ਦੂਜਿਆਂ ਦੇ ਫੋਨ ਟੈਪਿੰਗ ਕਰਨੇ ਆ ਦੂਜਿਆਂ ਦੀ ਕੋਈ ਸੀਕ੍ਰੀਟ ਗੱਲ ਸੁਣ ਸਕਣ ਹਰ ਇਲੈਕਸ਼ਨ 'ਚ ਇਹਦੇ ਕੋ ਪਤਾ ਨਹੀਂ ਕਿ ਐਵੇਂ ਵੀਡੀਓ ਆ ਜਾਂਦੀ ਜੀ ਕਿਸੇ ਨਾ ਕਿਸੇ ਦੇ ਹਸਬੰਡ ਵਾਈਫ ਦੀ ਜਾਂ ਕੋਈ ਨਾ ਕੋਈ। ਅਮੇ ਜੈ ਸਰ ਦਾ ਅੰਦੇ ਦਾ ਅੱਜ ਮੁੰਦਰੰਦੇ ਮਿਕਰਮ ਦੇਖਿਆ ਕਿ ਕੱਲ੍ਹ ਉਹਨੇ ਵੀ ਤਾਂ ਬਤਲਣਾ ਕਰਦਾ। ਦੇਖੋ ਜੀ ਸਰਕਾਰ ਦੇ ਖਿਲਾਫ ਬੋਲਣ ਦਾ ਅਸਲ ਮੇਨ ਰਾਈਟ ਤੇ ਹੁੰਦਾ ਐਲੋਪੀ ਸਾਹਿਬ ਦਾ। ਤੇ ਐਲੋਪੀ ਸਾਹਿਬ ਨੇ ਹਜੇ ਤੱਕ ਬੋਲਿਆ ਤੇ ਕੁਛ ਨਹੀਂ ਆ ਵਾਕ ਮੇਰੇ ਹਿਸਾਬ ਨਾਲ ਸਭ ਤੋਂ ਵੱਧ ਵਿਧਾਨ ਸਭਾ ਦੇ ਵਿੱਚ ਵਾਕ ਵੋਕਆਊਟ ਨਹੀਂ ਵੋਕਆਊਟ ਤੇ ਕਰਦੇ ਕਰਦੇ ਆ ਵੋਕ ਵੀ ਸਭ ਤੋਂ ਵੱਧ ਵਿਧਾਨ ਸਭਾ ਚ ਉਹਨਾਂ ਹੀ ਕੀਤੀ ਆ ਉਹਨਾਂ ਕੋਈ ਮੁੱਦਾ ਅੱਜ ਤੱਕ ਜਿੰਨੇ ਅੱਜ ਤੱਕ ਪੰਜਾਬ ਦੇ ਮੁੱਦੇ ਸੀਗੇ ਉਹਨਾਂ ਇੱਕ ਵੀ ਰਾਈਜ਼ ਹੁੰਦਾ ਇੱਕ ਮੁੱਦਾ ਵੀ ਰੇਜ਼ ਨਹੀਂ ਹੋਇਆ ਉਹਨਾਂ ਨੇ ਸਿੰਪਲ ਕੋਈ ਚੀਜ਼ ਕਦੀ ਵੋਕਆਊਟ ਕਰਦੇ ਰਹੇ ਆ ਕਦੀ ਕੋਈ ਮੁੱਦਾ ਹੁੰਦਾ ਰਿਹਾ ਵਾ ਹੁਣ ਸਾਡੇ ਹਲਕੇ ਤੇ ਜੀ ਅਲਗੋਲ ਨਾਲ ਕਿੰਨੀਆਂ ਦੈਤਾਂ ਹੋਈਆਂ ਸਾਰੇ ਸਾਰੇ ਜਿੰਨੇ ਮੇਨ ਮੁਖ ਸੀਗੇ ਉਹ ਵਿਕਰਮ ਮਜੀਠੀਏ ਦੇ ਸੀਗੇ ਕੋਈ ਭੰਗਵਾ ਪਿੰਡ ਦਾ ਕੋਈ ਸੋਈਆਂ ਪਿੰਡ ਦਾ ਕੋਈ ਆਪਣੇ ਥਰੀਏਵਾਲ ਦਾ ਪਰ ਮਜੀਠੀਏ ਦਾ ਇਹ ਤਾਂ ਇਨਾ ਜਦੋਂ ਕਿਦਾ ਕਾਰੋਬਾਰ ਕਰਦਾ ਉਹਦੇ ਢਾਢੀ ਸਰਕਾਰ ਤੇ ਢਾਢੀ ਸਰਕਾਰ ਅਸੀਂ ਜੀ ਸਾਰਿਆਂ ਨੂੰ ਕਹਿੰਦੇ ਰਹੇ ਆ ਵੇਖੋ ਮੈਂ ਤਿੰਨ ਚੀਜ਼ਾਂ ਜਾਣਦਾ ਹਾਂ ਜਿਹੜੀਆਂ ਆਪਾਂ ਨੂੰ ਚੇਂਜ ਕਰਨੀਆਂ ਪੈਣੀਆਂ ਸਰਕਾਰ ਦੀਆਂ ਪਾਲਿਸੀਆਂ ਇੱਕ ਕਿ ਜੇ ਕਿਸੇ ਕੋਲੋਂ ਥੋੜਾ ਜਿਹਾ ਫੜਿਆ ਜਾਂਦਾ ਨਾ ਉਹ ਜੀ ਆ ਜਾਂਦਾ ਹਫ਼ਤੇ ਬਾਅਦ ਬਾਅਦ ਥੋੜਾ ਜਿਹਾ ਫੜਿਆ ਜਾਂਦਾ ਸਾਨੂੰ ਰੂਲ ਬਣਾਉਣਾ ਪੈਣਾ ਵਾ ਕਿ ਘਟੋ ਘਟੋ 6 ਮਹੀਨੇ ਅੰਦਰ ਲਾ ਕੇ ਆਪੇ ਜਿੰਨਾ ਮਾਵਾਂ ਦੇ ਪੁੱਤ ਜਾਂਦੇ ਆ ਉਹਨਾਂ ਨੂੰ ਪਤਾ ਲੱਗਦਾ ਵਾ ਜਾਂ ਜਾਂ ਜਿਨ੍ਹਾਂ ਦੇ ਪਿਓ ਜਾਂਦੇ ਆ ਇਹੋ ਇਹੋ ਜਿਹੇ ਪਰਿਵਾਰ ਵੀ ਅਸੀਂ ਦੇਖੇ ਹੀ ਗਏ ਤੁਹਾਡੀ ਸਰਕਾਰ ਚ ਹੀ ਹੈ ਨਾ ਮੈਂ ਮੰਨਦਾ ਜੀ ਸਾਡੀ ਸਰਕਾਰ ਚ ਗਏ ਆ ਪਰ ਮੈਂ ਤੁਹਾਨੂੰ ਆ ਵੀ ਕਹਿ ਰਿਹਾ ਵਾਂ ਕਿ ਉਹਦੇ ਵਿੱਚ ਪਾਲਿਸੀਜ਼ ਚੇਂਜ ਕਰਨੀਆਂ ਪੈਣੀਆਂ ਵਾ ਕਿਉਂਕਿ ਪਾਲਿਸੀਜ਼ ਹਜੇ ਤੱਕ ਜੋ ਗਵਰਨਮੈਂਟ ਆਫ ਇੰਡੀਆ ਦੀਆਂ ਪਾਲਿਸੀਜ਼ ਆ ਦਾ ਪੰਜਾਬ ਸਰਕਾਰ ਦੀਆਂ ਵੀ ਲਾ ਲਓ ਕਿ ਸਾਨੂੰ ਆ ਚੀਜ਼ਾਂ ਚੇਂਜ ਕਰਨੀਆਂ ਪੈਣੀਆਂ ਵਾ ਕਿ ਜੇ ਥੋੜਾ ਵੀ ਫੜਿਆ ਜਾਂਦਾ ਵਾ ਸਾਨੂੰ ਉਹਨਾਂ ਨੂੰ ਅੰਦਰ ਐਟਲੀਸਟ 6 ਮਹੀਨੇ ਲਈ ਭੇਜਣਾ ਪੈਣਾ ਹੁਣ ਪਰਸੋਂ ਸੀਗੇ ਸਾਡੇ ਐਸ ਐਚਓ ਨਜਾਇਜ਼ ਕਰਨ ਲੱਗੇ ਸੀਗੇ ਕਿ ਕਿਸੇ ਦੇ ਨਾਲ ਵੇਚਣ ਵਾਲੇ ਦੇ ਕਹਿਣ ਤੇ ਕਰਨ ਵਾਲਿਆਂ ਦੇ ਪਰਚਾ ਕਰਨ ਲੱਗੇ ਸੀ ਜਿਹੜੇ ਨਸ਼ਾ ਕਰਦੇ ਸੀਗੇ ਮੈਂ ਆਪ ਜਾ ਕੇ ਉਹਨਾਂ ਨੂੰ ਡੀਡਿਕਸ਼ਨ ਸੈਂਟਰ ਪਰਚੀਆਂ ਪਈਆਂ ਵਾਂ ਉਹਨਾਂ ਨੂੰ ਭਰਤੀ ਕਰਾਇਆ ਆ ਜਿਹੜਾ ਵੇਚਦਾ ਸੀਗਾ ਉਹਤੇ ਕਾਰਵਾਈ ਨਹੀਂ ਹੋਈ ਫਿਰ ਮੈਂ ਆਫੀਸਰ ਚੇਂਜ ਵੀ ਕਰਵਾਇਆ ਤੁਸੀਂ ਪਤਾ ਕਰ ਸਕਦੇ ਹੋ ਜਾ ਕੇ ਮਜੀਠੇ ਹਲਕੇ ਦੇ ਕਿਹੜੇ ਕਿਹੜੇ ਆਫੀਸਰਸ ਚੇਂਜ ਹੋਏ ਪਿਛਲੇ 3 ਦਿਨਾਂ ਅੱਜ ਦੋ ਆਫੀਸਰ ਚੇਂਜ ਹੋਏ ਸਰਕਾਰ ਆਉਣ ਵਾਲੇ ਕਿੰਨਾ ਗਮਸ਼ਾ ਘਟਿਆ ਮਜੀਠੇ ਦੇ ਮਜੀਠੇ ਦੇ ਵਿੱਚ ਜਿਹੜੀ ਗੱਲ ਆ ਕਿ ਹੁਣ ਤੱਕ 400 ਤੋਂ ਵੱਧ ਅਰੈਸਟ ਹੋ ਚੁਕੇ ਹੈ ਵੇਚਣ ਵਾਲੇ ਚਾਹੇ ਛੋਟੇ ਲੈਵਲ ਦਾ ਹੋਵੇ ਚਾਹੇ ਵੱਡੇ ਲੈਵਲ ਦਾ ਹੋਵੇ ਅਹੀਂ ਮੀਠੇ ਦੇ ਵਿੱਚ ਉਹ ਜੇ ਵੀ ਬੰਦੇ ਸਾਡੇ ਘਰ ਆ ਕੇ ਇੱਕ ਭੱਜ ਕੇ ਆ ਗਿਆ ਸੀ ਕਾ ਜੀ ਉਹਨੂੰ ਮੈਂ ਗੁੱਟੋਂ ਫੜ ਕੇ ਫੜਾਇਆ ਸੀਗਾ ਉਦੋਂ ਸਾਡੇ ਐਸ ਐਚਓ ਮੋਹਿਤ ਕੁਮਾਰ ਹੁੰਦੇ ਸੀਗੇ ਮੈਂ ਆਪ ਗੁੱਟੋਂ ਫੜ ਕੇ ਫੜਾਇਆ ਸੀਗਾ ਵਾਟਸਾਲ ਬਾਅਦ ਸਜਾ ਉਹ ਕਿ ਆਇਆ ਆ ਕੇ ਉਹਨੇ ਫੇਰ ਕੰਮ ਸ਼ੁਰੂ ਕੀਤਾ ਉਹ ਹੁਣ ਫੇਰ ਜੇਲ੍ਹ ਦੇ ਵਿੱਚ ਹੈ ਕਈ ਇਹੋ ਜਿਹੇ ਆ ਜਿਹੜੇ ਫੜੇ ਗਏ ਆ ਹੋਰ ਕਿ ਜਿਨ੍ਹਾਂ ਨੇ ਕੁਛ ਨਹੀਂ ਹੁੰਦੇ ਵੱਡੇ ਲੈਵਲ ਤੇ ਪ੍ਰੋਪਰਟੀਆਂ ਬਣਾ ਲੀਆਂ ਉਹ ਜਿਹਾਂ ਜੀ ਅਹੀਂ ਨਹੀਂ ਕਦੀ ਕੱਪੜੇ ਪਾਏ ਉਹ ਜਿਹੇ ਬ੍ਰਾਂਡ ਦੇ ਜਿਹੋ ਜਿਹੇ ਉਹ ਪਾਉਂਦੇ ਸਾਡੀਆਂ ਕੋਠੀਆਂ ਸਿੰਗਲ ਸਟੋਰੀ ਆ ਉਹਨਾਂ ਦੀਆਂ ਤਿੰਨ ਤਿੰਨ ਮੰਜ਼ਲੀ ਆ ਐਸ ਸੀਓ ਆ ਉਹਨਾਂ ਕੋ ਰੰਜੀਤ ਹੈ ਵੀ ਨਹੀਂ ਤੇ ਵੱਡੀ ਗੱਲ ਆ ਇਹ ਅਸੀਂ ਜੇ ਰੋਕਣ ਦੀ ਕੋਸ਼ਿਸ਼ ਕਰਦੇ ਆ ਤੁਸੀਂ ਦੱਸ ਦਿਓ ਆਪੋਜੀਸ਼ਨ ਦੇ ਇੱਕ ਵੀ ਬੰਦੇ ਨੇ ਇਹਦੀ ਸ਼ਲਾਘਾ ਕੀਤੀ ਹੋਵੇ ਤੇ ਆਪੋਜੀਸ਼ਨ ਵਾਲੇ ਅੱਜ ਤੱਕ ਇਸ ਚੀਜ਼ ਦਾ ਉਹ ਕਰਦੇ ਰਹੇ ਆ ਕਿ ਆ ਜੀ ਪੀਲਾ ਪੰਜਾ ਇਹਨਾਂ ਨੇ ਇੱਥੇ ਚਲਾਤਾ ਉੱਥੇ ਚਲਾਤਾ ਆ ਆਣੀ ਉਹਨਾਂ ਦੇਖਿਆ ਕਿ ਪੀਲਾ ਪੰਜਾ ਚਲਾਇਆ ਤੇ ਉਹ ਬਣਿਆ ਕਿੱਥੋਂ ਹੈ ਹੁਣ ਬਿਕਰਮ ਦੀ ਪ੍ਰਾਪਰਟੀ ਬਣੀ ਹੈ ਕਿੱਥੋਂ ਬਣੀ ਹੈ ਜਿੱਦਣ ਆਇਆ ਉਦੋਂ ਤੇ ਕੁਝ ਨਹੀਂ ਕਿਰਾਏ ਤੇ ਰਹਿੰਦਾ ਸੀਗਾ ਜੀ ਮਜੀਠੀਏ ਤੇ ਇਹ ਕੋਈ ਕੁਝ ਨਹੀਂ ਹੈਗਾ ਜਨਰਲ ਡਾਇਰ ਨੇ ਸਾਡਾ ਕੌਮ ਤੇ ਹਮਲਾ ਕੀਤਾ ਸੀਗਾ ਉਸ ਦਿਨ ਦੇ ਰਾਤ ਦੀ ਰੋਟੀ ਤੇ ਬਿਕਰਮ ਮਜੀਠੀਏ ਦੇ ਦਾਦੇ ਨੇ ਕੀਤੇ ਸੀ ਤੁਹਾਡੇ ਕਿਉਂ ਨਹੀਂ ਕਿਸੇ ਦੇ ਦਾਦੇ ਦੇ ਨਾਮ ਦੇ ਅੱਗੇ ਇਹ ਸਰ ਲੱਗਦਾ ਜਿਵੇਂ ਬਾਕੀ ਸਮਝ ਲੈ ਉਸਦੀ ਪ੍ਰਾਪਰਟੀ ਜਿਹੜੀਆਂ ਸੀਲ ਕੀਤੀ ਜਾਂਦੀ ਹੈ ਬਿਕਰਮ ਮਜੀਠੀਏ ਨੂੰ ਜਿਹੜਾ ਪ੍ਰੈਸ ਨੋਟ ਜਾਰੀ ਹੋਇਆ ਹੈ ਰੈਸਟ ਹੈ ਉਹ ਹੀ ਕਹਿ ਰਿਹਾ ਕਿ ਡਰਗ ਮਨੀ ਤੇ ਜਿਹੜੀ ਉਹਦੇ ਕਾਰ ਦਾ ਦੀ ਪ੍ਰੋਪਰਟੀ ਹੈ ਤੁਸੀਂ ਡਿਮਾਂਡ ਕਰਦੇ ਹੋ ਕਿ ਇਸ ਮਾਮਲੇ ਤੇ ਪ੍ਰੋਪਰਟੀ ਕਿਸੇ ਆ ਪ੍ਰਿੰਸ ਦੇ ਨਾਮ ਤੁਸੀਂ ਜੀ ਮੇਰਨਾ ਹੋਣੀ ਚੱਲੋ ਮਜੀਠੇ ਪਹਿਲਾਂ ਐਨਨ ਕਿਸੇ ਦੇ ਨਾਮ ਤੇ ਨਾਮ ਯੂਜ਼ ਕਰਕੇ ਪ੍ਰੋਪਰਟੀ ਬਣਾਈ ਸੀਗੀ ਕੋਈ ਬਾਅਦ ਤੇ ਦੇ ਬਾਈ ਦੇ ਨਾਮ ਤੇ ਸੀਗੀ ਉਥੇ ਹੁਣੇ ਜਾ ਕੇ ਵੇਖੋ ਅੱਜ ਤਾਲਾ ਲੱਗ ਚੁੱਕਿਆ ਵਾ ਸੀਲ ਹੋ ਚੁੱਕੀ ਆ ਅਜੀ ਅੱਜ ਮਜੀਠੇ ਗੁਰਦੁਆਰਾ ਸਾਹਿਬ ਆ ਆਪਣਾ ਭਾਈ ਸ਼ਾਲੋ ਸਾਹਿਬ ਬੈਂਟ ਸਟ੍ਰੀਟ ਆ ਦੇ ਸਾਹਮਣੇ ਕਲੋਨੀ ਆ ਉੱਥੇ ਤਾਂ ਲੱ ਲਕਾ ਠੀਕ ਹੈ ਜੀ ਹਾਂਜੀ ਇਹਦਾ ਦਫਤਰ ਦੇ ਬਾਹਰ ਵਿਜੀਲੈਂਸ ਲੱਗੀ ਆ ਉਹ ਉਹਨਾਂ ਨੇ ਕੰਟਰੋਲ ਚ ਲੈ ਲਿਆ ਵਾ ਇੱਕ ਕਲੋਨੀ ਈਦਗਾ ਪਿੰਡ ਆ ਮਜੀਠੇ ਦੇ ਨਾਲ ਹੀ ਉਹਦੇ ਨਾਲ ਹੀ ਆ ਉਹਦੇ ਉਹ ਵੀ ਵਿਜੀਲੈਂਸ ਨੇ ਆਪਣੇ ਕੰਟਰੋਲ ਚ ਲੈ ਲਈ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵੇਖੋਗੇ ਇਹਦਾ ਡਰਗ ਮੰਨੀ ਕੀ ਜਿੱਥੋਂ ਸ਼ੁਰੂ ਹੋਇਆ ਸੀਗਾ ਨਾ ਉੱਥੇ ਹੀ ਦੁਬਾਰਾ ਜਾਊਗਾ